ਦੇਖੋ, ਪ੍ਰਾਇਓਰਟੀਜ਼ ਕਈ ਨੇ। ਮੈਂ ਇਲੈਕਸ਼ਨ ਦੇ ਵਿੱਚ ਵੀ ਜ਼ਿਕਰ ਕਰਦਾ ਰਿਹਾ, ਸੀਐਮ ਸਾਹਿਬ ਨਾਲ ਵੀ ਗੱਲ ਹੁੰਦੀ ਰਹੀ ਆ ਔਰ ਕਾਫੀ ਮੁੱਦੇ ਨੇ ਜਿਹੜੇ ਤਰਨਤਾਰਨ ਦੇ, ਕੋਈ ਜਿਹੜੇ ਆ ਲੋਕਲ ਮੁੱਦੇ ਨੇ, ਸ਼ਹਿਰ ਦੇ ਮੁੱਦੇ ਨੇ। ਸਾਡਾ ਜਿਵੇਂ ਬਾਰਡਰ ਏਰੀਆ ਆ, ਉਹਦੇ ਵਿੱਚ ਕਾਫੀ ਮਤਲਬ ਸਾਰਿਆਂ ਨਾਲੋਂ ਵੱਡਾ ਮੁੱਦਾ ਹੈ ਜਿਵੇਂ ਬੱਚੀਆਂ ਸਾਡੀਆਂ 10ਵੀਂ ਕਰਕੇ ਜਾਂ ਪਲੱਸ 2 ਕਰਕੇ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਸੀ। ਅੱਜ ਕੱਲ੍ਹ ਹਾਲਾਤ ਹੀ ਇਹੋ ਜਿਹੇ ਨੇ ਕਿ ਬਾਹਰ ਮਾਪੇ ਬੱਚਿਆਂ ਨੂੰ ਭੇਜ ਕੇ ਰਾਜ਼ੀ ਨਹੀਂ ਗੇ, ਕਹਿੰਦੇ ਸਾਡੇ ਕੋਲ ਰਹਿਣ। ਸੋ ਉਹਦੇ ਲਈ ਵੀ ਇੱਕ ਲੜਕੀਆਂ ਦਾ ਜਿਹੜਾ ਕਾਲਜ ਆ, ਉਹਦੇ ਲਈ ਵੀ ਸੀਐਮ ਸਾਹਿਬ ਨੇ ਅੱਜ ਗੱਲ ਕਹੀ ਆ ਵੀ ਉਹ ਵੀ ਬਾਰਡਰ ਏਰੀਏ ਦੇ ਵਿੱਚ ਜਿਹੜੀਆਂ ਬੱਚੀਆਂ ਆਪਣੇ ਪੈਰਾਂ ਸਿਰ ਆਪਣਾ ਕੈਰੀਅਰ ਬਣਾ ਸਕਣ ਤੇ ਉੱਥੇ ਹੀ ਕੋਈ ਟੈਕਨੀਕਲ ਕਾਲਜ ਬਾਰਡਰ ਏਰੀਏ ਦੇ ਵਿੱਚ ਉਹ ਜਿਹੜਾ ਬਣੂਗਾ।
ਨੈਸ਼ਨਲ ਪਾਰਟੀਆਂ ਇਲੈਕਸ਼ਨ ਲੜੀਆਂ, ਉਹਨਾਂ ਦੋਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਬੀਜੇਪੀ ਪੰਜਵੇਂ ਤੇ ਹੈ, ਕਾਂਗਰਸ ਚੌਥੇ ਤੇ, ਦੋਨਾਂ ਦੀ ਜ਼ਮਾਨਤ ਜ਼ਬਤ ਹੈ। ਕੀ ਕਾਰਨ ਦੇਖਦੇ ਤੁਸੀਂ ਏਰੀਏ ਦੇ ਵਿੱਚ ਐਡੇ ਮਾੜੇ ਹਾਲਾਤਾਂ ਦੇ ਨਾਲ ਪਾਰਟੀਆਂ ਦੇ?
ਦੇਖੋ, ਇਹ ਤੇ ਹੁਣ ਹਾਲਾਤ ਲੋਕਾਂ ਨੇ ਦੱਸ ਹੀ ਦਿੱਤੇ ਨੇ। ਜਦੋਂ ਕੀਤਾ ਹੀ ਕੁਛ ਨਹੀਂ, ਨਿਰੀਆਂ ਗੱਲਾਂ ਬਾਤਾਂ ਨਾਲ ਹੀ ਆਪਾਂ ਥੋੜ੍ਹਾ ਕੰਮ ਚਲਾ ਸਕਦੇ ਹਾਂ। ਆਪਾਂ ਨੂੰ ਕੁਛ ਨਾ ਕੁਛ Punjab ਲਈ, ਪੰਜਾਬੀਅਤ ਲਈ, Punjab ਦੇ ਲੋਕਾਂ ਲਈ ਕੁਛ ਨਾ ਕੁਛ ਕਰਨਾ ਪਊਗਾ ਤੇ ਫੇਰ ਹੀ ਵੋਟਾਂ ਪੈਣੀਆਂ ਨੇ। ਨਿਰੀਆਂ ਹਵਾ 'ਚ ਨਹੀਂ ਗੱਲਾਂ, ਸਟੇਜਾਂ ਤੇ ਖਲੋ ਕੇ ਆਪਾਂ ਜੋ ਮਰਜ਼ੀ ਰੌਲਾ ਪਾਈ ਜਾਈਏ, ਜੇ ਆਪਾਂ ਕੋਈ ਚੰਗੀ ਸਰਵਿਸ ਨਹੀਂ ਦੇ ਸਕਦੇ, Punjab ਲਈ ਕੋਈ ਸੋਚ ਨਹੀਂ ਸਕਦੇ, ਪੰਜਾਬੀਅਤ ਲਈ ਸੋਚ ਨਹੀਂ ਸਕਦੇ, ਤੇ ਫਿਰ ਜ਼ਮਾਨਤਾਂ ਜ਼ਬਤ ਹੀ ਹੋਣੀ। ਦੇਖੋ, ਪ੍ਰਾਇਓਰਟੀਜ਼ ਕਈ ਨੇ। ਮੈਂ ਇਲੈਕਸ਼ਨ ਦੇ ਵਿੱਚ ਵੀ ਜ਼ਿਕਰ ਕਰਦਾ ਰਿਹਾ, ਸੀਐਮ ਸਾਹਿਬ ਨਾਲ ਵੀ ਗੱਲ ਹੁੰਦੀ ਰਹੀ ਆ ਔਰ ਕਾਫੀ ਮੁੱਦੇ ਨੇ ਜਿਹੜੇ ਤਰਨਤਾਰਨ ਦੇ, ਕੋਈ ਜਿਹੜੇ ਆ ਲੋਕਲ ਮੁੱਦੇ ਨੇ, ਸ਼ਹਿਰ ਦੇ ਮੁੱਦੇ ਨੇ। ਸਾਡਾ ਜਿਵੇਂ ਬਾਰਡਰ ਏਰੀਆ ਆ, ਉਹਦੇ ਵਿੱਚ ਕਾਫੀ ਮਤਲਬ ਸਾਰਿਆਂ ਨਾਲੋਂ ਵੱਡਾ ਮੁੱਦਾ ਹੈ ਜਿਵੇਂ ਬੱਚੀਆਂ ਸਾਡੀਆਂ 10ਵੀਂ ਕਰਕੇ ਜਾਂ ਪਲੱਸ 2 ਕਰਕੇ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਸੀ। ਅੱਜ ਕੱਲ੍ਹ ਹਾਲਾਤ ਹੀ ਇਹੋ ਜਿਹੇ ਨੇ ਕਿ ਬਾਹਰ ਮਾਪੇ ਬੱਚਿਆਂ ਨੂੰ ਭੇਜ ਕੇ ਰਾਜ਼ੀ ਨਹੀਂ ਗੇ, ਕਹਿੰਦੇ ਸਾਡੇ ਕੋਲ ਰਹਿਣ। ਸੋ ਉਹਦੇ ਲਈ ਵੀ ਇੱਕ ਲੜਕੀਆਂ ਦਾ ਜਿਹੜਾ ਕਾਲਜ ਆ, ਉਹਦੇ ਲਈ ਵੀ ਸੀਐਮ ਸਾਹਿਬ ਨੇ ਅੱਜ ਗੱਲ ਕਹੀ ਆ ਵੀ ਉਹ ਵੀ ਬਾਰਡਰ ਏਰੀਏ ਦੇ ਵਿੱਚ ਜਿਹੜੀਆਂ ਬੱਚੀਆਂ ਆਪਣੇ ਪੈਰਾਂ ਸਿਰ ਆਪਣਾ ਕੈਰੀਅਰ ਬਣਾ ਸਕਣ ਤੇ ਉੱਥੇ ਹੀ ਕੋਈ ਟੈਕਨੀਕਲ ਕਾਲਜ ਬਾਰਡਰ ਏਰੀਏ ਦੇ ਵਿੱਚ ਉਹ ਜਿਹੜਾ ਬਣੂਗਾ।
ਨੈਸ਼ਨਲ ਪਾਰਟੀਆਂ ਇਲੈਕਸ਼ਨ ਲੜੀਆਂ, ਉਹਨਾਂ ਦੋਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਬੀਜੇਪੀ ਪੰਜਵੇਂ ਤੇ ਹੈ, ਕਾਂਗਰਸ ਚੌਥੇ ਤੇ, ਦੋਨਾਂ ਦੀ ਜ਼ਮਾਨਤ ਜ਼ਬਤ ਹੈ। ਕੀ ਕਾਰਨ ਦੇਖਦੇ ਤੁਸੀਂ ਏਰੀਏ ਦੇ ਵਿੱਚ ਐਡੇ ਮਾੜੇ ਹਾਲਾਤਾਂ ਦੇ ਨਾਲ ਪਾਰਟੀਆਂ ਦੇ?
ਦੇਖੋ, ਇਹ ਤੇ ਹੁਣ ਹਾਲਾਤ ਲੋਕਾਂ ਨੇ ਦੱਸ ਹੀ ਦਿੱਤੇ ਨੇ। ਜਦੋਂ ਕੀਤਾ ਹੀ ਕੁਛ ਨਹੀਂ, ਨਿਰੀਆਂ ਗੱਲਾਂ ਬਾਤਾਂ ਨਾਲ ਹੀ ਆਪਾਂ ਥੋੜ੍ਹਾ ਕੰਮ ਚਲਾ ਸਕਦੇ ਹਾਂ। ਆਪਾਂ ਨੂੰ ਕੁਛ ਨਾ ਕੁਛ Punjab ਲਈ, ਪੰਜਾਬੀਅਤ ਲਈ, Punjab ਦੇ ਲੋਕਾਂ ਲਈ ਕੁਛ ਨਾ ਕੁਛ ਕਰਨਾ ਪਊਗਾ ਤੇ ਫੇਰ ਹੀ ਵੋਟਾਂ ਪੈਣੀਆਂ ਨੇ। ਨਿਰੀਆਂ ਹਵਾ 'ਚ ਨਹੀਂ ਗੱਲਾਂ, ਸਟੇਜਾਂ ਤੇ ਖਲੋ ਕੇ ਆਪਾਂ ਜੋ ਮਰਜ਼ੀ ਰੌਲਾ ਪਾਈ ਜਾਈਏ, ਜੇ ਆਪਾਂ ਕੋਈ ਚੰਗੀ ਸਰਵਿਸ ਨਹੀਂ ਦੇ ਸਕਦੇ, Punjab ਲਈ ਕੋਈ ਸੋਚ ਨਹੀਂ ਸਕਦੇ, ਪੰਜਾਬੀਅਤ ਲਈ ਸੋਚ ਨਹੀਂ ਸਕਦੇ, ਤੇ ਫਿਰ ਜ਼ਮਾਨਤਾਂ ਜ਼ਬਤ ਹੀ ਹੋਣੀ।